Neetu Shatran ਵਾਲਾ ਜਲੰਧਰ ਦੀ ਵੈਸਟ ਹਲਕੇ ਦੀ ਜਿਮਨੀ ਚੋਣ ਤੇ ਕੈਂਡੀਡੇਟ ਨੇ ਸਾਡੇ ਨਾਲ। Neetu Shatran ਵਾਲਾ, ਆਪਾਂ ਗੱਲਬਾਤ ਕਰਦੇ ਹਾਂ। ਨੀਟੂ ਜੀ, ਅੱਜ ਫੇਰ ਤੁਸੀਂ ਇਲੈਕਸ਼ਨ ਲੜਨ ਲੱਗ ਪਏ ਹੋ। ਤੁਸੀਂ ਪਹਿਲੇ ਇਹ ਕਹਿ ਦਿੱਤਾ ਸੀ ਮੈਂ ਹੁਣ ਇਲੈਕਸ਼ਨ ਨਹੀਂ ਲੜਨੇ, ਮੈਂ ਹੁਣ ਇਲੈਕਸ਼ਨਾਂ ਤੋਂ ਬਾਹਰ ਹੋ ਕੇ ਮੈਂ ਹੁਣ ਗਾਣਿਆਂ ਤੇ ਫਿਲਮਾਂ ਦੇ ਵਿੱਚ ਚੱਲਾਂਗਾ।
ਦੇਖੋ, ਨੀ ਮੈਂ ਸੱਸ ਕੁੱਟਣੀ ਪਾਰਟ 2 ਮੇਰੀ ਫਿਲਮ ਵੀ ਆ ਗਈ ਹੈ, ਸਭ ਜਨਤਾ ਨੇ ਪਿਆਰ ਕੀਤਾ ਤੇ ਆਈ ਹੈ, ਠੀਕ ਹੈ ਜੀ। ਔਰ ਪਹਿਲਾਂ ਮੈਂ ਰੱਬ ਦਾ ਨਾਮ ਲੈ ਲਵਾਂ ਜੀ, ਬਾਕੀ ਸਾਰੇ ਕੰਮ ਬਾਅਦ 'ਚ, ਵੋਟਾਂ ਵੀ ਚੱਲਦੀਆਂ ਰਹਿਣੀਆਂ, ਪਰਮਾਤਮਾ ਨੇ ਜਿਤਾਉਣਾ ਜੀ, ਰੱਬ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਦੇਖੋ, ਇੱਥੇ ਤੱਕ ਪਹੁੰਚੇ ਹਾਂ ਜੀ ਆਪਾਂ, ਮਾਤਾ ਚਿੰਤਪੁਰਨੀ ਦੀ ਕਿਰਪਾ ਵਾ, ਮਹਾਰਾਣੀ ਦੀ ਕਿਰਪਾ ਵਾ, ਤੇ ਆਪਾਂ ਕੁਝ ਵੀ ਨਹੀਂ ਸੀਗੇ। ਪਰ ਹੁਣ ਤੁਸੀਂ ਸਵਾਲ ਪੁੱਛ ਸਕਦੇ ਹੋ।
ਨੀਟੂ ਜੀ, ਤੁਸੀਂ ਪਿਛਲੇ ਇਲੈਕਸ਼ਨਾਂ ਦੇ ਵਿੱਚ ਕਹਿ ਦਿੱਤਾ ਸੀ ਹੁਣ ਮੈਂ ਇਲੈਕਸ਼ਨ ਬਿਲਕੁਲ ਨਹੀਂ ਲੜਾਂਗਾ, ਨਾ ਮੇਰਾ ਪਰਿਵਾਰ ਲੜੇਗਾ, ਨਾ ਮੇਰੀ ਪਾਰਟੀ ਲੜੇਗੀ। ਫਿਰ ਇੱਕੋ ਦਮ ਕੀ ਹੋ ਜਾਂਦਾ, Neetu Shatran ਵਾਲਾ ਫਿਰ ਆਪਣੇ ਫਾਰਮ ਭਰ ਦਿੰਦਾ?
ਦੇਖੋ, ਮੈਨੂੰ ਜਿਹੜੇ ਬੰਦੇ ਨੇ ਵੋਟਾਂ ਪਾਈਆਂ, ਬੀਏ ਪੜਿਆ ਕੋਈ, ਪੁਲਿਸ ਡਿਪਾਰਟਮੈਂਟ ਚ ਆ, ਕੋਈ ਕਿਤੇ ਆ, ਕੋਈ ਕਿਤੇ, ਕੋਈ ਵਕੀਲ ਆ, ਕੋਈ ਜੱਜ ਦਾ ਬੰਦਾ, ਕੋਈ ਰਿਟਾਇਰ ਜੱਜ ਵਾ, ਉਹ ਸਾਰੇ ਮੈਨੂੰ ਵੋਟਾਂ ਪਾ ਕੇ ਮੈਨੂੰ ਕਹਿੰਦੇ ਵੀ ਤੂੰ ਇੰਨੀ ਜਲਦੀ ਫੈਸਲਾ ਕਿੱਦਾਂ ਕਰ ਲਿਆ ਵੀ ਮੈਂ ਇਲੈਕਸ਼ਨ ਲੈਣੇ, ਅਸੀਂ ਤੈਨੂੰ ਐਮਪੀ ਦਾ ਇੱਕ ਵਾਰ ਵੋਟ ਪਾ ਕੇ ਗਲਤੀ ਕੀਤੀ। ਮੈਂ ਕਿਹਾ ਜੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ। ਉਹ ਲੋਕਾਂ ਨੇ ਪੈਸੇ ਇਕੱਠੇ ਕਰ ਦਿੱਤੇ, 5000 ਰੁਪਈਆ, ਆਹ ਲੈ ਫੜ 5000 ਰੁਪਈਆ, ਜਾਂ ਫਾਈਲ ਭਰ। ਤੇ ਲੋਕਾਂ ਦੇ ਪੈਸੇ ਲੱਗਿਆ। ਦੇਖੋ, ਆ ਝੱਗਾ, ਬਨੈਣ, ਆ ਬਨੈਣ ਵੀ, ਆ ਝੱਗਾ ਚੁੱਗਾ ਸਾਰਾ ਲੋਕਾਂ ਦਾ ਹੀ ਹੈ। ਲੋਕਾਂ ਨੇ ਮੈਨੂੰ ਅੱਗੇ ਬੂਟ ਵੀ ਗਿਫਟ ਕੀਤੇ ਔਰ ਆਪਾਂ ਸਾਰਾ ਕੁਝ
ਸਾਰਾ ਨੀਟੂ ਨੂੰ ਸਾਰਾ ਕੁਝ ਗਿਫਟ ਹੋ ਗਿਆ, ਨੀਟੂ ਵੀ ਫਿਰ ਆਪ ਹੀ ਗਿਫਟ ਹੈ।
ਮੈਂ ਤੇ ਫਿਰ ਜਨਤਾ ਦਾ ਹੀ ਬੰਦਾ ਹੀ, ਮੈਂ ਤੇ ਫਿਰ ਜਨਤਾ ਦਾ।
ਜਨਤਾ ਫਿਰ ਕਿਉਂ ਨਹੀਂ ਜਿਤਾਉਂਦੀ ਨੀਟੂ ਨੂੰ? ਖੜਾ ਤੇ ਕਰ ਦਿੰਦੀ ਹੈ, ਜਨਤਾ ਕਿਉਂ ਨਹੀਂ ਫਿਰ ਨੀਟੂ ਦੇ ਹੱਕ?
ਇਹਨਾਂ ਨੇ ਮੈਨੂੰ ਇੱਕ ਵਧੀਆ ਵਧੀਆ ਇੱਕ ਸਕੀਮ ਦੱਸੀ ਆ ਵੀ ਇਸ ਇਲੈਕਸ਼ਨ ਤੋਂ ਬਾਅਦ ਹਾਰ ਹੋਵੇ ਜਿੱਤ ਹੋਵੇ, ਤੂੰ ਚਾਰ ਬੰਦਿਆਂ ਨੂੰ ਮਿਲਣਾ ਵਾ, ਸੀਐਮ ਭਗਵੰਤ ਮਾਨ ਜੀ ਕੋਲ ਜਾਣਾ ਤੂੰ, ਉਹਨਾਂ ਦੇ ਪੈਰ ਫੜਨੇ ਆ ਵੀ ਇਹ ਜਿਹੜੀ ਤੂੰ ਜਿੱਤਣ ਹਾਰ ਦਾ ਫੈਸਲਾ ਵਾ, ਤਰੀਕਾ ਪੁੱਛਣ ਜਾਣਾ, ਖਾਲੀ ਤਰੀਕਾ ਕਿ ਕਿਹੜਾ ਫੰਡਾ ਵਾ, ਕਿਹੜੀ ਗੁੜ ਦੀ ਸੰਘੀ ਜਿਹੜੇ ਤੂੰ ਜਿੱਤ ਜਾਂਦੇ ਹਰ ਵਾਰੀ। ਵੀ ਸੀਐਮ ਭਗਵੰਤ ਮਾਨ ਸਾਹਿਬ ਅੱਗੇ ਬੇਨਤੀ ਕਰਨੀ, ਹੱਥ ਜੋੜ ਕੇ ਪੈਰੀਂ ਪੈਣਾ ਉਹਨਾਂ ਦੇ ਵੀ ਸਾਨੂੰ ਵੀ ਮਾੜਾ ਮੋਟਾ ਨੁਕਤਾ ਦੱਸ ਦਿਓ, ਆਪਾਂ ਵੀ ਜਨਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ, ਐਮਪੀ ਐਮਐਲਏ ਬਣ ਕੇ ਜਨਤਾ ਦੇ ਵਿੱਚ ਰੁਚਣਾ ਚਾਹੁੰਦੇ ਹਾਂ ਜੀ, ਠੀਕ ਹੈ, ਸਾਨੂੰ ਜੁਗਤੀ ਦੱਸ ਦਿਓ। ਜੇ ਉਹ ਨਹੀਂ ਦੱਸਣਗੇ ਫਿਰ ਚਰਨਜੀਤ ਚੰਨੀ ਭਾਜੀ, ਸਾਡੇ ਵੱਡੇ ਭਾਈ, ਡਬਲ ਲੀਡ ਤੋਂ ਜਿਹੜੇ ਜਿੱਤੇ ਆ, ਉਹਨਾਂ ਦੇ ਪੈਰ ਫੜਾਂਗੇ ਜਾ ਕੇ, ਸਾਨੂੰ ਮਾੜਾ ਜਿਹਾ ਗੁੜ ਦੀ ਸੰਡੀ ਦਿਓ ਵੀ ਕਿੱਦਾਂ ਤੁਹਾਨੂੰ ਵੋਟਾਂ ਪੈ ਜਾਂਦੀਆਂ। ਜੇ ਉਹ ਵੀ ਨਹੀਂ ਦਿੱਤੇ, ਉਹ ਵੀ ਨਹੀਂ ਦੇਣਗੇ, ਫਿਰ ਰਾਜਾ ਵੜਿੰਗ ਸਾਡੇ ਪਿੱਛੇ ਅਪ ਡਾਊਨ ਹੁੰਦੇ ਸੀ, ਅਪ ਡਾਊਨ, ਅਪ ਡਾਊਨ, ਯਕਦਮ ਜਿੱਤ ਗਏ, ਉਹਨਾਂ ਕੋਲ ਜਾਵਾਂਗੇ। ਜੇ ਉਹ ਵੀ ਨਹੀਂ ਸੁਣਨਗੇ ਫਿਰ ਆ ਮੋਦੀ ਸਾਹਿਬ ਨੂੰ ਇੱਕ ਮੇਲ ਪਾਵਾਂਗੇ, ਮੋਦੀ ਸਾਹਿਬ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਦੱਸੋ ਕਿੱਦਾਂ ਪ੍ਰਧਾਨ ਮੰਤਰੀ ਬਣਨਗੇ, ਕਿੱਦਾਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਤੀਆਂ, ਵੀ ਸਾਨੂੰ ਵੀ ਤਰੀਕਾ ਦੱਸੋ, ਅਸੀਂ ਵੀ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ, ਜਨਤਾ ਦੀ ਸੇਵਾ ਕਰਨਾ ਚਾਹੁੰਦੇ ਹਾਂ।
ਅੱਛਾ, ਤੁਸੀਂ ਕਹਿੰਦੇ ਹੋ ਚਰਨਜੀਤ ਸਿੰਘ ਚੰਨੀ ਨੂੰ ਮੈਂ ਪੁੱਛਣ ਜਾਣਾ। ਪਿਛਲੀ ਵਾਰ ਚੰਨੀ ਸਾਹਿਬ ਤੇ ਤੁਸੀਂ ਉਹਨਾਂ ਦੇ ਦਫ਼ਤਰ ਗਏ ਹੋ, ਚੰਨੀ ਸਾਹਿਬ ਤੇ ਕਹਿੰਦੇ ਸੀ ਮੇਰਾ ਤੇ ਮੁਕਾਬਲਾ ਨੀਟੂ ਨਾਲ, ਮੈਨੂੰ ਤੇ ਡਰ ਨੀਟੂ ਕੋਲੋਂ ਲੱਗਦਾ ਰਿਹਾ।
ਪਰ ਮੈਂ 13 ਕੈਂਡੀਡੇਟ ਖੜੇ ਕੀਤੇ ਨਾ ਪੰਜਾਬ ਦੇ ਵਿੱਚ ਐਮਪੀ ਦੇ, ਤੇ ਉਹਦੇ ਵਿੱਚ ਮੈਂ ਚੱਕਰ 'ਚ ਦੌੜਿਆ ਰਿਹਾ।
ਕੁਛ ਨਹੀਂ ਹੋਇਆ ਹਜੇ ਤੱਕ ਵੀ, ਦੱਸਿਆ ਨਹੀਂ ਉਹਨਾਂ ਨੇ। ਮੈਂ ਪੁੱਛ ਕੇ ਰਹਿਣਾ, ਮੈਂ ਸਾਰਿਆਂ ਨੂੰ ਮਿਲਾਂਗਾ, ਜਿਹਨੇ ਵੀ ਲੀਡਰ ਆ, ਲੀਡਰਾਂ ਨੂੰ ਮਿਲ ਕੇ ਸਾਰਿਆਂ ਨੂੰ ਪੁੱਛ ਕੇ ਫਿਰ ਮੈਂ ਦੁਬਾਰਾ ਜਿੱਤੂੰਗਾ, ਲੋਕਾਂ ਦੀ ਸੇਵਾ ਕਰੂੰਗਾ।
ਜਿਮਨੀ ਚੋਣ ਨੂੰ ਕਿੱਦਾਂ ਦੇਖਦੇ ਹੋ? ਹਮੇ ਮੁਕਾਬਲਾ ਪਹਿਲੇ ਤੇ ਬੀਜੇਪੀ ਆਮ ਕਾਂਗਰਸ ਦੇ ਵਿੱਚ ਚੱਲ, ਹੁਣ ਨੀਟੂ ਸ਼ਟਰਾਂ ਵਾਲਾ, ਤੁਹਾਨੂੰ ਕੀ ਲੱਗਦਾ ਇਸ ਵਾਰ ਨੀਟੂ ਸ਼ਟਰਾਂ ਵਾਲੇ ਦਾ ਵੀ ਕਿਤੇ ਨਾਮ ਨਹੀਂ ਨਜ਼ਰ ਆ ਰਿਹਾ?
ਭਾਜੀ, ਮੇਰਾ ਨਾਮ ਹੈਗਾ, ਸਭ ਤੋਂ ਜ਼ਿਆਦਾ ਵੋਟਾਂ ਮੈਨੂੰ ਪੈਣੀਆਂ। ਇਹ ਸਭ ਝੂਠ ਮਾਰਦੇ ਪਏ ਆ, ਇਹਨਾਂ ਨੂੰ ਇੱਕ ਵੋਟ ਨਹੀਂ ਪੈਣੀ। ਇਹਨਾਂ ਸਾਰੀਆਂ ਪਾਰਟੀਆਂ ਮੇਰੇ ਅੱਗੇ ਹਰਨਾ, ਖਾਲੀ ਨੀਟੂ ਸ਼ਟਰਾਂ ਵਾਲੇ ਇਕੱਲੇ ਜਿੱਤਣਾ। ਔਰ ਦੇਖੋ ਮੈਂ ਵੱਡਾ ਕੰਮ ਕੀ ਕੀਤਾ। ਦੇਖੋ ਆ ਭਾਈ ਅੰਮ੍ਰਿਤਪਾਲ, ਜਿਨ੍ਹਾਂ ਨੂੰ ਕਸਮ ਖਵਾਈ ਸੀਗੀ ਮੈਂ ਬਾਹਰ ਕਢਾ ਕੇ ਵੀ ਇਹ ਕਸਮ ਖਵਾਓ ਇਹਨਾਂ ਨੂੰ ਵੀ ਇਹ ਜਿੱਤੇ ਹੋਏ ਲੀਡਰ ਆ, ਔਰ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਮੈਂ। ਠੀਕ ਹੈ ਜੀ। ਬਾਕੀ ਇਹ ਆ ਕਿ ਸਾਡੇ ਜਿਹੜੇ ਬੰਦੇ ਨਾਲ ਜੁੜੇ ਆ, ਸਿੱਧੂ ਹਾਊਸ ਫਾਰਮ ਸ਼ੇਰਾ ਭਾਜੀ ਸਾਡੇ ਆ, ਉਹਨਾਂ ਨੇ ਕਿਹਾ ਵੀ ਪੰਜਾਬ ਦੀ ਜਵਾਨੀ ਖਤਮ ਹੋ ਗਈ, ਪੰਜਾਬ ਦੀ ਜਵਾਨੀ ਵਾਪਸ ਲੈ ਕੇ ਆਉਣੀ ਆ ਤੇ ਨਸ਼ੇ ਤੋਂ ਪੰਜਾਬ ਨੂੰ ਮੁਕਤ ਕਰਨਾ ਵਾ।
ਨੀਟੂ ਦੀ ਟੋਪੀ ਮੈਨੂੰ ਲੱਗਦਾ ਜਦੋਂ ਨੀਟੂ ਇਲੈਕਸ਼ਨ ਆਉਂਦੇ ਉਦੋਂ ਟੋਪੀ ਪਾ ਕੇ ਰਹਿੰਦਾ, ਕਿ ਇਹ ਟੋਪੀ 'ਚ ਕੋਈ ਚਮਤਕਾਰ ਹੈਗਾ?
ਨਹੀਂ, ਇਹ ਟੋਪੀ ਦੇਖੋ ਮੇਰੀ ਫੇਵਰੇਟ ਆ, ਇਹ ਮੇਰੀ ਟੋਪੀ।
ਟੋਪੀ ਦੇ ਵਿੱਚ ਫੰਡ ਆਂਦਾ?
ਇਹ ਇਹਨਾਂ ਜਿਹੜੀ ਇੰਗਲੈਂਡ ਦੀ ਰਾਣੀ ਹੈ, ਉਹ ਟੋਪੀ ਭੇਜੀ ਇੰਗਲੈਂਡ ਦੀ ਰਾਣੀ ਨੇ।
ਅੱਛਾ, ਉਹਦੇ ਨਾਲ ਫੰਡ ਵੀ?
ਹਾਂ, ਨਹੀਂ, ਫੰਡ ਨਹੀਂ ਭੇਜਿਆ ਸੀਗਾ। ਇਹ ਸਾਡੇ ਭਾਜੀ ਹੈਗੇ ਆ, ਮਹਾਰਾਜ ਦੇਖਿਓ, ਖਿਆਲ ਰੱਖਿਓ, ਤੇ ਉਹ ਉਹਨਾਂ ਨੇ ਭੇਜੀ ਟੋਪੀ, ਮੈਂ ਸਾਂਭ ਕੇ ਰੱਖੀ ਟੋਪੀ ਭਾਜੀ।
ਅੱਛਾ, ਹੁਣ ਕੀ ਲੱਗਦਾ ਇਸ ਵਾਰ ਕਿੰਨੀ ਉਮੀਦ ਹੈ?
ਇਹ ਕੋਈ 10 ਲੱਖ ਰੁਪਏ ਦਾ ਮੈਂ ਤਾਂ ਦਿੰਦਾ।
ਇਹ ਇੱਕ ਹੁਣ ਕੀ ਉਮੀਦ ਹੈ ਨੀਟੂ ਨੂੰ, ਕਿੰਨੀ ਵੋਟ ਜੇ ਕਿਹੜੀ ਹੈ ਵੈਸਟ ਹਲਕੇ ਦੀ ਪਈ?
ਦੇਖੋ ਜੀ, ਬੈਸਟ ਹਲਕੇ ਤੋਂ ਮੈਂ ਜਿੱਤਿਆ ਪਿਆ, ਇਹ ਸਭ ਹਾਰੇ ਪਏ ਆ। ਹੁਣ ਸਾਰੇ ਮੈਨੂੰ ਕਹਿੰਦੇ ਆ ਵੀ ਅਸੀਂ ਕਹੀ ਜਾਂਦੇ ਤਾਂ ਤੂੰ ਜਿੱਤ ਜਾ, ਕੋਈ ਗੱਲ ਨਹੀਂ। ਮੈਂ ਜਿੱਤਿਆ ਪਿਆ, ਇਹਨਾਂ ਨੂੰ ਪਤਾ ਸਾਰੀ।
ਕਿੰਨੀ ਜਿੱਤ ਤੇ ਹਰ ਵਾਰ ਨੀਟੂ ਕਹਿ ਹਾਂ, ਹਰ ਵਾਰ ਨੀਟੂ ਕਹਿ ਦਿੰਦਾ ਮੈਂ ਜਿੱਤਿਆ।
ਲੱਖ ਵੋਟ। 1 ਲੱਖ ਵੋਟ ਬਸ।
ਵੋਟਾਂ ਟੋਟਲ ਕਿੰਨੀਆਂ ਹੈਗੀਆਂ?
1,70,000।
ਅੱਛਾ।
ਹਾਂ।
ਇੱਕ ਇਹ ਬਾਕੀ 70,000 ਵੋਟ ਕਿਹੜਾ ਮੁਕਾਬਲਾ?
ਉਹ ਇਹਨਾਂ ਨੂੰ ਪਾਏਗੀ। ਮੈਂ ਕਿਹਾ ਗਰੀਬ ਬੰਦੇ ਦੇ ਦੇ ਇਹਨਾਂ ਨੂੰ ਵਿਚਾਰਿਆਂ ਨੂੰ।
ਅੱਛਾ, ਕੀ ਮੁੱਦੇ ਹੈਗੇ ਵੈਸਟ ਹਲਕੇ ਦੇ?
ਵੈਸਟ ਹਲਕੇ ਪਾਣੀ ਗੰਦਾ ਆਂਦਾ ਵਾ, ਸੀਵਰੇਜ ਰੁਕਿਆ ਰਹਿੰਦਾ ਵਾ, ਤਾਰਾਂ ਥੱਲੇ ਆ, ਬਿਜਲੀ ਦੀ ਬਹੁਤ ਸਮੱਸਿਆ ਵਾ, ਹਰ ਵਾਰ ਤਾਰਾਂ ਸੜ ਜਾਂਦੀਆਂ, ਲੋਕ ਇੱਥੇ ਬੱਤੀ ਤੋਂ ਬਗੈਰ ਬੈਠੇ ਨੇ। ਤੇ ਐਮਐਲਏ ਐਮਏ ਘਰ, ਐਮਐਲਏ ਐਮਪੀ ਦੇ ਘਰ ਕਦੀ ਬੱਤੀ ਨਹੀਂ ਜਾਂਦੀ, ਕਿਉਂਕਿ ਸਿੱਧੀ ਭਾਖੜਾ ਡੈਮ ਤੋਂ ਆਉਂਦੀ। ਸੋ ਇੰਨੇ ਵਾਰੀ ਉਹ ਹਰ ਵਾਰੀ ਕੋਈ ਨਾ ਕੋਈ ਫੰਡਾ ਛੇੜ ਦਿੰਦੇ ਆ ਵੀ ਹੁਣ ਦੇਖੋ ਇਹ ਕਦੀ ਉਸ ਪਾਰਟੀ, ਕਦੀ ਇਸ ਪਾਰਟੀ, ਨੀਟੂ ਇੱਕੋ ਹੀ ਪਾਰਟੀ ਵਿੱਚ ਆ। ਬੇਗਮਪੁਰਾ ਸਾਂਝਾ ਫਰੰਟ, ਸਤਿਗੁਰੂ ਰਵਿਦਾਸ ਸਮਾਜ ਦੀ ਪਾਰਟੀ, ਸਤਿਗੁਰੂ ਰਵਿਦਾਸ ਸਮਾਜ ਪਾਰਟੀ। ਹਜੇ ਵੀ ਨੀਟੂ ਖੜਾ, ਉੱਥੇ ਹੀ ਖੜਾ ਨੀਟੂ। ਅੱਠ ਅੱਠ ਵਾਰੀ ਇਲੈਕਸ਼ਨ ਲੜਿਆ, ਅੱਠ ਵਾਰੀ। ਇਹ ਲੋਕ ਇੱਕ ਵਾਰੀ ਹਾਰ ਜਾਣ, ਦੂਜੀ ਵਾਰ, ਦੂਜੀ ਵਾਰ, ਇੱਥੇ ਤੀਜੇ, ਚੌਥੀ। ਮੈਂ ਦਲ ਬਦਲੂ ਨਹੀਂ ਹੈਗਾ ਔਰ ਮੈਂ
ਫਿਰ ਨੀਟੂ ਫਿਰ ਆਪਣੀ ਗੱਲਾਂ ਤੇ ਕਿਉਂ ਨਹੀਂ ਰਹਿੰਦਾ? ਫਿਰ ਇਲੈਕਸ਼ਨ ਕਿਉਂ ਪਹਿਲੇ ਤੇ ਕਹਿ ਦਿੰਦਾ ਮੈਂ ਨੀਟੂ ਇਲੈਕਸ਼ਨ ਨਹੀਂ ਲੜਾਂਗਾ, ਫਿਰ ਇੱਕੋ ਦਮ ਇਲੈਕਸ਼ਨ ਲੜਨ ਲੱਗ?
ਦੇਖੋ, ਇਲੈਕਸ਼ਨ ਲੜ ਕੇ ਮੈਂ ਹੀ ਲੋਕਾਂ ਦੀ ਮਦਦ ਕਰ ਸਕਦਾ। ਸਿੱਧੂ ਫਾਰਮ ਹਾਊਸ ਸ਼ੇਰੇ ਭਾਈ ਨੇ ਮੈਨੂੰ ਕਿਹਾ ਵਾ, ਪੰਜਾਬ ਦੇ ਨਸ਼ੇ ਨੂੰ ਜਵਾਨੀ ਖਤਮ ਹੋ ਗਈ ਆ,
ਹੁਣ ਹੁਣ ਜਿੱਤ ਜਾਂਦੇ ਤੁਸੀਂ ਕਹਿੰਦੇ ਹੋ ਮੈਂ ਲੱਖ ਵੋਟ ਪੈ ਜਾਏਗੀ, ਤੇ ਪਿਛਲੀ ਵਾਰੀ ਵੀ ਤੁਸੀਂ ਕਹਿੰਦੇ ਸੀ ਮੈਨੂੰ ਬੜੀ ਭਾਰੀ ਮਾਤਰਾ 'ਚ ਵੋਟ ਪੈਣੀ ਹੈ।
ਆਉਣਗੀਆਂ। ਮੇਰੀਆਂ ਭੈਣਾਂ, ਮੇਰੇ ਭਰਾ ਸਾਰੇ ਮੇਰੇ ਨਾਲ ਬੈਸਟ ਵਾਲੇ, ਦਿਲੋਂ ਰੱਬ ਵਰਗੇ ਬੰਦੇ ਆ, ਰੱਬ ਵਰਗੇ ਬੰਦੇ, ਬੈਸਟ ਵਾਲੇ ਬੰਦੇ।
ਨੀਟੂ ਦੇ ਬੂਥਾਂ ਤੇ ਲਾਈਨ ਲੱਗੀ ਹੋਈ ਲਾਈਨ। ਇਸ ਵਾਰੀ 1 ਲੱਖ ਦੀ ਲੀਡ ਤੋਂ ਜਿੱਤਣਗੇ, 1 ਲੱਖ ਦੀ ਲੀਡ ਤੋਂ।
ਨੀਟੂ ਦੇ ਤੇ ਤੁਸੀਂ ਕਹਿੰਦੇ ਬੂਥਾਂ ਤੇ ਲਾਈਨ ਲੱਗੀ ਹੋਈ ਆ, ਉਹਦੇ ਵੋਟਰ ਲੱਗੇ ਨੇ, ਨੀਟੂ ਦੇ ਕਿਤੇ ਟੇਬਲ ਨਹੀਂ ਨਜ਼ਰ ਆਏ।
ਉਹ ਟੇਬਲ ਅਸੀਂ ਗੁਪਤ ਰੱਖੇ ਨੇ, ਗੁਪਤ ਟੇਬਲ।
ਤਾਂ ਕਿ ਓਪੋਜੀਸ਼ਨ ਪਾਰਟੀ ਨੂੰ ਪਤਾ ਨਾ ਲੱਗੇ ਕਿ ਨੀਟੂ ਅੱਗੇ ਜਾ ਰਿਹਾ।
ਮੇਰੀਆਂ ਭੈਣਾਂ, ਮੇਰੇ ਭਰਾ ਸਾਰੇ ਵੋਟਾਂ ਪਾਉਣਗੇ ਮੈਨੂੰ।
ਇੱਕਦਮ ਹੀ ਜਨਤਾ ਫੈਸਲਾ ਕਰੇਗੀ ਅੱਗੇ ਨੀਟੂ ਜਾ ਰਿਹਾ। ਹੈਰਾਨ ਹੋ ਜਾਣਗੇ ਸਾਰੀਆਂ ਪਾਰਟੀਆਂ ਵਾਲੇ ਕਿ ਨੀਟੂ ਜਿੱਤ ਕਿੱਦਾਂ ਗਿਆ।
ਬਾਕੀ ਮਾਤਾ ਚਿੰਤਪੁਰਨੀ ਦੀ ਪੂਰੀ ਕਿਰਪਾ ਮੇਰੀਆਂ ਭੈਣਾਂ ਦੇ ਅੰਦਰ, ਦਿਲ ਦੇ ਅੰਦਰ ਮਾਤਾ ਚਿੰਤਪੁਰਨੀ ਵਸਦੀ ਆ। ਮਹਾਰਾਣੀ ਹਰ ਜਗ੍ਹਾ ਘਰ ਘਰ ਦੇ ਵਿੱਚ ਆ ਮਾਤਾ ਚਿੰਤਪੁਰਨੀ। Thank you ਜੀ ਭਾਜੀ। ਹਾਂਜੀ ਹਾਂਜੀ।
Neetu Shatran ਵਾਲੇ ਨਾਲ ਕੀਤੀ ਗਈ ਗੱਲਬਾਤ। ਉਹਨਾਂ ਦਾ ਕਹਿਣਾ ਇਸ ਵਾਰ ਵੈਸਟ ਹਲਕੇ ਤੋਂ 1 ਲੱਖ ਵੋਟ ਕਿਹੜੀ ਹੈ ਨੀਟੂ ਨੂੰ ਪਏਗੀ। ਦੇਖਣਾ ਹੋਏਗਾ ਇਸ ਵਾਰ 13 ਤਰੀਕ ਨੂੰ ਹੀ ਪਤਾ ਲੱਗੇਗਾ ਨੀਟੂ ਸ਼ਟਰਾਂ ਵਾਲੇ ਨੂੰ ਕਿੰਨੀ ਵੋਟ ਪੈਂਦੀ ਹੈ ਜਾਂ ਨਹੀਂ।
ਜਿੱਤਿਆ ਪਿਆ ਵਾ।
ਕੈਮਰਾਮੈਨ ਰਿੰਕੂ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।